ਹੈਲੋ।
ਹੈਲੋ।
ਹਾਂ ਪਵੀ, ਦੇਖੀ ਮੈਂ ਵੀ ਮੇਰੇ ਸੁੱਖੇ ਨਾਲ ਮੇਰਾ ਤਲਾਕ ਹੋਣ ਲੱਗਿਆ ਹਨਾ।
ਹਾਂ।
ਹਨਾ, ਔਰ ਮੈਂ ਤੇਰੇ ਹੀ ਬਸਣਾ ਹੁਣ ਬਾਈ, ਹੋਰ ਮੈਂ ਕਿਤੇ ਨਹੀਂ ਜਾ ਸਕਦੀ, ਮੈਂ ਸਭ ਵੱਲੋਂ ਟੁੱਟ ਚੁੱਕੀ ਆ। ਹੁਣ ਜੋ ਹੋਈ ਗਲਤੀ ਆਪਾਂ ਦੋਨਾਂ ਤੋਂ ਹੋਈ ਆ, ਵੀ ਮੈਂ ਇਕੱਲੀ ਨੇ ਨਹੀਂ ਕੀਤੀ ਜਾਂ ਤੈਂ ਇਕੱਲੇ ਨੇ ਨਹੀਂ ਕੀਤੀ ਹੈਗੀ, ਆਪਾਂ ਦੋਨਾਂ ਤੋਂ ਗਲਤੀ ਹੋ ਗਈ। ਹੁਣ ਤੈਨੂੰ ਵਸਾਣੀ ਤਾਂ ਮੈਨੂੰ ਪੈਣੀ ਓ ਆ, ਹੋਰ ਇਹ ਤੋਂ ਉੱਪਰ ਕੁਛ ਨਹੀਂ ਹੋ ਸਕਦਾ।
ਮੈਂ ਦੱਸ ਯਾਰ ਤੈਨੂੰ ਕਿਵੇਂ ਵਸਾ ਲਵਾਂ?
ਨਹੀਂ, ਜਦ ਗੱਲ ਕਰ ਸਕਦਾ ਫਿਰ ਵਸਾਣ ਚ ਕਿਆ ਆ?
ਦੇਖ, ਮੈਂ ਗੱਲ ਕਰੀਏ, ਮੇਰੀ ਮੇਰੀ ਜ਼ਿਆਦਾ ਗਲਤੀ ਕਿਹਦੀ, ਮੇਰੀ ਹੈ ਕਿ ਤੇਰੀ? ਤੂੰ ਤਾਂ ਮੇਰੇ ਗਲ ਪਈ ਜਾਂਦੀ ਹੈ ਲੈ।
ਨਹੀਂ ਚੱਲ ਠੀਕ ਆ, ਮੇਰੀ ਗੱਲ ਸੁਣ, ਚੱਲ ਆਪਾਂ ਤਾਂ ਗਲਤੀ ਤਾਂ ਹੋਈ ਆ ਨਾ, ਮੰਨਦਾ ਨਾ ਵੀ ਤੇਰੇ ਤੋਂ ਵੀ ਗਲਤੀ ਹੋਈ ਆ।
ਫੇਰ?
ਫਿਰ ਹੁਣ ਮੈਂ ਤਾਂ ਬਈ ਤੇਰੇ ਬਸਣਾ, ਨਹੀਂ ਫਿਰ ਤਾਂ ਪਤਾ ਨਹੀਂ ਕਿਆ ਹੋਣਾ ਹੈ, ਨਹੀਂ ਮੈਂ ਥਾਣੇ ਚੱਲੀ।
ਥਾਣੇ ਕਾਹਤੇ ਚੱਲੀ ਯਾਰ? ਮੇਰੇ ਦੱਸ ਕਾਹਤੇ ਬਸੇਂਗੀ? ਮੇਰਾ ਕੀ ਕਸੂਰ ਆ? ਡਿਟੇਲ ਕਢਾ ਲਾ ਫੋਨ ਦੀ, ਫੋਨ ਤੇਰਾ ਆਉਂਦਾ ਮੈਨੂੰ। ਤੂੰ ਤਾਂ ਮੇਰੇ ਆ ਤਾਂ ਮੇਰੀ
ਚੱਲ ਆਹੋ, ਮੇਰਾ ਆਂਦਾ ਤਾਂ ਚਾਹੇ ਤੇਰਾ ਆਂਦਾ ਤਾਂ ਜੋ ਮਰਜ਼ੀ ਤਾਂ ਹੋਈ ਤਾਂ ਗਲਤੀ ਦੋਨਾਂ ਤੋਂ ਆ।
ਮੇਰੀ ਸੁਣ ਗੱਲ, ਆ ਤਾਂ ਲੜਾਈ ਵਾਲੀਆਂ ਗੱਲਾਂ, ਤੇਰਾ ਉੱਥੇ ਤਲਾਕ ਕਿਤੇ ਸੌਖਾ ਹੀ ਹੋ ਜਾਊਗਾ।
ਹੋ ਗਿਆ ਬਸ ਹੋ ਗਿਆ। ਉਹ ਕਹਿੰਦਾ ਮੈਂ ਰੱਖਣੀ ਨਹੀਂ, ਉਹਨੇ ਸਭ ਨਾਲ ਗੱਲਾਂ ਕਰ ਲਈ, ਸਰਪੰਚ ਪੰਚ ਨਾਲ। ਅਗਲਾ ਕਹਿੰਦਾ ਅਸੀਂ ਤੇਰੇ ਨਾਲ ਆ, ਉਹਨੂੰ ਕਹਿੰਦੇ ਵੀ ਤੇ ਕੁਛ ਨਹੀਂ, ਕੋਈ ਦੇਣ ਨਹੀਂ ਕੋਈ ਲੈਣ ਨਹੀਂ, ਕੁੜੀ ਆਰਾਮ ਨਾਲ ਜਾਊਗੀ ਤੇਰੇ ਘਰੋਂ, ਕਹਿੰਦਾ ਅਸੀਂ ਕੱਢਾਂਗੇ, ਕੋਈ ਚੱਕਰ ਨਹੀਂ ਐਡਾ।
ਲੈ, ਮੇਰੇ ਦੱਸ ਕਾਹਤੇ ਗਲ ਪੈਣੀ ਤੂੰ?
ਗੱਲ ਪੈਣ ਦੀ ਗੱਲ ਨਹੀਂ, ਹੁਣ ਮੈਂ ਤੇਰੇ ਨਾਲ ਹੀ ਰਹੂੰਗੀ, ਹੋਰ ਮੈਂ ਕਿੱਥੇ ਜਾਵਾਂ? ਮੇਰੇ ਮਾਂ-ਬਾਪ ਨੇ ਤਾਂ ਮੈਨੂੰ ਰੱਖਣੀ ਨਹੀਂ।
ਲੈ ਹੱਦ ਹੋ ਗਈ, ਆਹ ਦੱਸ ਕੀ ਗੱਲ ਆ? ਤੂੰ ਹੈ ਕਿੱਥੇ ਆ ਹੁਣ?
ਹੱਦ ਹੱਦ ਕਿਆ, ਬਸ ਹੁਣ ਇਹੀ ਹੋਣਾ ਤਾਂ ਬਈ, ਹੁਣ ਹੋਰ ਕੁਛ ਨਹੀਂ ਹੋ ਸਕਦਾ। ਮੈਨੂੰ ਜੇ ਮੈਂ ਤਾਂ ਹੁਣ ਜੀਣੀ ਆ ਆਪਣੀ ਜ਼ਿੰਦਗੀ, ਮੈਂ ਮਰਨਾ ਥੋੜਾ ਆ।